ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਲੱਗੇ ਆ ਜੀ ਅੱਜ ਇੱਕ ਸਮਾਨ ਜਿਹਾ ਤਿਆਰ ਕਰਨ। ਮੰਮੀ ਮਾੜੇ ਜਿਹੇ ਨਾਲ ਧੋ ਕੇ ਲਿਖਿਆ, ਭੁੱਲ ਗਈ ਮੈਂ। ਅਹ ਅੱਜ ਇੱਕ ਸਪੈਸ਼ਲ ਰੈਸਿਪੀ ਬਣਾਉਣੀ ਆ, ਠੀਕ ਹੈ। ਉਹ ਵੀਡੀਓ ਦੇ ਨਾਲ ਤੁਸੀਂ ਚੱਲੀ ਜਾਇਓ, ਤੁਹਾਨੂੰ ਪਤਾ ਲੱਗੀ ਜਾਊ ਵੀ ਕਿਆ ਬਣਾਉਣਾ ਇਹ ਜਿਹਾ, ਠੀਕ ਹੈ। ਤੇ ਸਾਡਾ ਕੈਮਰਾਮੈਨ ਸਾਡੀ ਦੀਦੀ ਗਰਮੀ 'ਚ ਬਹੁਤ ਪਹਿਲਾਂ ਤਾਂ ਸਾਰਿਆਂ ਪਰ ਭਖੀ ਰਹੀ, ਬਸ ਕਿਆ ਕਰੀਏ ਹੁਣ ਬਾਰੀ ਮੇਰੇ ਪਰ ਆ ਗਈ ਵੀ ਵੀਡੀਓ ਕਦ ਸ਼ੂਟ ਕਰਨੀ, ਵੀਡੀਓ ਕਦ ਸ਼ੂਟ ਕਰਨੀ।
ਤੁਸੀਂ ਲੇਟ ਕਰਤੀ ਵੀਡੀਓ ਬਣਾਉਣੇ ਨੂੰ।
ਆਹੀ ਆ, ਕਰੀਏ ਕਿਆ ਹੁਣ, ਸਰੀਰ ਨਹੀਂ ਚੱਲਦਾ, ਇੱਕ ਗਰਮੀ ਬਹੁਤ ਜ਼ਿਆਦਾ। ਪਰ ਫੇਰ ਵੀ ਦੀਦੀ ਬਹੁਤ ਐਪਰੀਸ਼ੀਏਟ ਕਰਦੇ ਆ ਵੀ ਕੋਈ ਨਾ, ਜਿਹੜਾ ਕੰਮ ਕਰਨਾ ਹੀ ਉਹ ਤਾਂ ਕਰਨਾ ਹੀ ਆ, ਠੀਕ ਆ।
ਹੂੰ।
ਵੀ ਆਪਾਂ ਨੂੰ ਬਹੁਤ ਸਾਰੇ ਦਰਸ਼ਕ ਬੈਠੇ ਵੇਟ ਕਰ ਰਹੇ ਆ ਵੀ ਕਦ ਬਲੌਗ ਪਾ ਕੇ ਛੱਡੂਗੇ।
ਹੋਰ ਕਿਆ।
ਇਹ ਵੀ ਨਹੀਂ ਵੀ ਤੁਸੀਂ ਛੱਡ ਵੀ ਨਹੀਂ ਸਕਦੇ ਵੀ ਹਾਂ ਹੁਣ ਆਪਾਂ ਨੇ ਪਾਉਣਾ ਨਹੀਂ।
ਬਹੁਤ ਸਾਰੀਆਂ ਫੈਮਲੀਆਂ ਸਾਨੂੰ ਦੇਖਦੀਆਂ, ਸਾਡੀ ਫੈਮਿਲੀ ਦੇਖ ਦੇਖਣ ਵਾਲੇ ਕਹਿੰਦੇ ਆ।
ਦੀਦੀ ਨੂੰ ਵੀ ਇੰਸਟਾਗ੍ਰਾਮ ਤੇ ਮੈਸੇਜ ਆ ਦਿੰਦਾ ਕਈ ਵਾਰ ਵੀ ਵੀਡੀਓ ਨਹੀਂ ਆਈ, ਦੇਖ ਲਓ ਆਹ ਚੱਕਰ ਆ।
ਹੂੰ।
ਸੋ ਹੁਣ ਆਪਾਂ ਸਾਡੀ ਮੰਮੀ ਅੱਜ ਮੇਰੀ ਹੈਲਪ ਕਰਾਊਗੀ ਜੀ।
ਹੂੰ ਦੂਸਰਾ ਪਾਈ।
ਮੈਂ ਤੁਹਾਨੂੰ ਪਤਾ ਪ੍ਰੈਗਨੈਂਸੀ ਕਰਕੇ ਨਾ ਮੇਰੇ ਤੇ ਹੁੰਦਾ ਨਹੀਂ, ਪਰ
ਉਹ
ਹੂੰ।
ਕਹਿੰਦੇ ਜਿੱਥੇ ਮਾਵਾਂ ਲੱਗ ਜਾਂਦੀਆਂ ਉੱਥੇ ਫਿਰ ਕੋਈ ਕੰਮ ਅੜਦਾ ਨਹੀਂ ਹੁੰਦਾ, ਠੀਕ ਹੈ।
ਹੂੰ।
ਤੇ ਹੁਣ ਤੇਲ ਅਸੀਂ ਗਰਮ ਧਰਤਾ, ਹੁਣ ਇਹਦੇ ਵਿੱਚ ਪਾਵਾਂਗੇ ਪਿਆਜ਼।
ਹੂੰ
ਚਲੋ ਜੀ, ਹੁਣ ਇਹਨਾਂ ਨੂੰ ਥੋੜਾ ਜਿਹਾ ਆਪਾਂ ਲਾਈਟ ਬਰਾਊਨ ਜਿਹਾ ਹੋਣ ਦੇਣਾ, ਭੁੰਨਣੇ ਨਹੀਂ ਹੈਗੇ ਸਵਾਰ ਕੇ, ਜਿੱਦਾਂ ਆਪਾਂ ਕਹਿ ਦਿੰਦੇ ਆ ਨਾ ਵੀ ਐ ਚੱਜ ਹਾਲ ਨਾਲ ਭੁੰਨ ਦੋ, ਨਾ ਉਵੇਂ ਨਹੀਂ ਕਰਨਾ ਹੈ। ਗੈਸ ਕਰ ਲਈਏ ਥੋੜਾ ਜਿਹਾ ਤੇਜ਼।
ਮੇਰਾ ਕੜਾਹੀ ਪਤਾ ਨਹੀਂ ਜ਼ਿਆਦਾ,
ਮੰਮੀ ਬਣਾਉਣਾ ਕਿਆ?
ਪਤਾ ਨਹੀਂ ਭਾਈ ਕਿਆ ਬਣਾਉਣ ਲੱਗੇ ਤੁਸੀਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਤਾਂ ਸਹੀ ਬੋਲਦੀ ਹਾਂ ਭਾਈ।
ਭਾਈ ਬਹੁਤ ਕਮੈਂਟ ਆਉਂਦੇ, ਹੁਣ ਮੰਮੀ ਨੇ ਫਤਿਹ ਬੁਲਾਈ, ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਮੰਮੀ ਨੇ ਕਿਆ ਗੱਲ ਗਲਤ ਬੋਲੀ, ਆਪਾਂ ਨੂੰ ਪਤਾ ਹੀ ਹੋਣਾ ਚਾਹੀਦਾ ਹਨਾ, ਇਸ ਕਰਕੇ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਹੋਰ
ਤੇ ਨਾਲ ਦੀ ਨਾਲ ਆਪਣੇ ਪਿਆਜ਼ ਹੋ ਰਹੇ ਆ ਜੀ ਬਰਾਊਨ ਬਰਾਊਨ।
ਅੱਜ ਪਤਾ ਨਹੀਂ ਕਿਆ ਲੱਗੀ ਬਣਾਉਣ ਭਾਈ, ਹੁਣ ਜਦੇ ਪਤਾ ਲੱਗੂਗਾ, ਜਦੇ ਬਣਾ ਕੇ ਰੱਖੂਗੇ ਮੂਹਰੇ ਜਦ ਪਤਾ ਲੱਗਣਾ ਹੈ।
ਮੰਮਾ ਮੇਰੀ ਗੱਲ ਦੇਖੋ, ਹੁਣ ਹੁਣ ਰਵਿੰਦਰ ਪਤਾ ਕੀ ਕਹਿੰਦੇ ਆ ਵੀ ਫਾਸਟ ਫੂਡ ਬੰਦ ਹੈ, ਵੀ ਬਾਹਰ ਪਤਾ ਨਹੀਂ ਕਿਹੋ ਜਿਹੇ ਹੱਥਾਂ ਨਾਲ ਬਣਦਾ, ਠੀਕ ਆ ਉਹਨਾਂ ਦੀ ਗੱਲ।
ਹੂੰ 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 ਹੂੰ
ਫਿਰ ਮੈਂ ਉਹਨਾਂ ਨਾਲ ਇੱਕ ਕਿਹਾ, ਮੈਂ ਕਿਹਾ ਮੇਰੀ ਗੱਲ ਸੁਣੋ, ਬਾਹਰ ਨਹੀਂ ਖਾਂਦੇ, ਸਮਾਨ ਘਰ ਲਿਆਵੇ ਕਰੋ, ਘਰ ਬਣਾ ਲਿਆ ਕਰੂੰਗੇ, ਠੀਕ ਨਹੀਂ ਗੱਲ?
ਹਾਂ, ਹੋਰ ਕਿਆ ਆ, ਵਧੀਆ, ਨਾਲੇ ਅੱਖਾਂ ਦੇ ਸਾਹਮਣੇ ਹੋ ਜਾਂਦਾ ਸਭ ਕੁਝ
ਫਿਰ ਇਹਦੇ ਹਾਂ ਆ ਹਾਂ, ਨਾਲੇ ਘਰ ਦੀ ਚੀਜ਼ ਮੰਮੀ ਸਵਾਦ,
ਅੱਖੀ ਦੇਖ ਕੇ ਆ ਸਾਹਮਣੇ। ਹੁਣ ਬਾਹਰ ਕਿਆ ਪਤਾ ਲੱਗਦਾ ਕਿਆ ਕਿਆ ਬਣਾਉਂਦੇ, ਕਿੱਕਣਾ ਬਣਾਉਂਦੇ ਉਹ।
ਨਾਲੇ ਸਿੱਖਣ ਨੂੰ ਮਿਲ ਜਾਂਦਾ ਵੀ ਆਹ ਘੱਟ ਤੀ, ਆਏ ਸੀ ਉਹ ਸੀ, ਇਸ ਕਰਕੇ।
ਹਾਂ, ਨਾਲੇ ਸਿੱਖਣ ਨੂੰ ਮਿਲ ਜਾਂਦਾ, ਹੋਰ ਹੋਰ ਪਤਾ ਲੱਗ ਜਾਂਦਾ ਚੀਜ਼ ਦਾ,
ਹੂੰ ਮੇਨ ਗੱਲ ਤਾਂ ਹੈ।
ਉਹੀ ਤਾਂ ਹੈਗਾ।
ਬਣਾਣੇ ਦਾ ਪਤਾ ਲੱਗ ਜਾਂਦਾ, ਨਾਲੇ ਉਹ ਹੋ ਜਾਂਦਾ।
ਚਲੋ ਜੀ, ਹੁਣ ਮਾੜੇ ਜਿਹੇ ਪਿਆਜ਼ ਬਰਾਊਨ ਹੋ ਲੈਣ ਦੋ, ਫਿਰ ਆਪਾਂ ਇਹਦੇ ਵਿੱਚ ਮੈਂ ਥੋੜੀ ਜੀ ਮੂਲੀ ਸੌਰੀ ਗਾਜਰ ਲਿਆਈ ਸੀਗੀ ਤੇ ਸ਼ਿਮਲਾ ਮਿਰਚ ਇੱਕ ਕੱਟ ਕੇ ਪਾਤੀ ਹੈ, ਹੁਣ ਇਹ ਵੀ ਵਿੱਚ ਜਾਣਗੇ।
ਇਹਨਾਂ ਨੂੰ ਵੀ ਆਪਾਂ ਨੇ ਅੱਧ ਕੱਚਾ ਜਿਹਾ ਕਰ ਲੈਣਾ।
ਵੈਸੇ ਪੈਂਦਾ ਕਿਆ ਕਿਆ ਇਹਦੇ ਵਿੱਚ?
ਇਹਦੇ ਵਿੱਚ ਮੰਮੀ ਜਿਹੜੀ ਮਰਜ਼ੀ ਸਬਜ਼ੀ ਪਾ ਲਓ, ਮਤਲਬ ਦੇਖ ਕੇ ਹੀ ਪੈਣੀ ਆ।
ਹੂੰ।
ਆਪਾਂ ਉਹ ਨਹੀਂ ਪਾ ਸਕਦੇ, ਕੱਦੂ ਨਹੀਂ ਪਾ ਸਕਦੇ, ਉਹ ਨਹੀਂ ਪਾ ਸਕਦੇ, ਜੋ ਮਰਜ਼ੀ ਮਤਲਬ ਖੁੰਬਾ ਜੇ ਤੁਹਾਨੂੰ ਪਸੰਦ ਆ ਉਹ ਪਾ ਲਓ ਇਹਦੇ ਵਿੱਚ, ਮਤਲਬ ਦੇਖ ਕੇ ਚੀਜ਼ ਪੈਂਦੀ ਆ।
ਹਾਂ। ਹੂੰ।
ਸੁੱਕੀ ਚੀਜ਼ ਪੈਂਦੀ ਹੈ।
ਮਟਰ ਵੀ ਪਾ ਸਕਦੇ ਆ, ਆਪਣੀ ਪਸੰਦ ਹੈ,
ਹੂੰ।
ਅੱਛਾ ਅੱਛਾ।
ਆਪਣੀ ਪਸੰਦ ਹੈ।
ਕਈ ਅਦਰਕ ਲਸਣ ਵੀ ਪਾ ਲੈਂਦੇ ਵਿੱਚ।
ਹਾਂ, ਉਹ ਵੀ ਪਾ ਲੈਂਦੇ ਆ,
ਹੂੰ।
ਹੂੰ।
ਜਿਹਦਾ ਜਿੱਧਰ ਨੂੰ ਟੇਸਟ ਆ ਨਾ, ਮੂੰਹ ਦੇ ਸਵਾਦ ਦੀ ਗੱਲ ਆ ਮੰਮੀ ਸਾਰੀ।
ਕੱਦੂ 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 ਛੱਡ ਕੇ, ਕੱਦੂ ਛੱਡ ਕੇ, ਦਾਲ ਛੱਡ ਕੇ ਜੋ ਮਰਜ਼ੀ ਪਾ ਦੋ।
ਹੈ
ਹਾਂ ਹਾਂ,
ਐ ਨਾ ਫਿਰ ਇਹ ਘੁਲਣੇ ਵਾਲੀਆਂ ਚੀਜ਼ਾਂ।
ਕਈ ਤਾਂ ਮੰਮੀ ਧਨੀਆ ਵੀ ਬਰੂਰ ਲੈਂਦੇ ਆ ਉੱਪਰ, ਜਿਹੜੀ ਚੀਜ਼ ਆਪਾਂ ਨੇ ਬਣਾਉਣੀ ਆ।
ਹਾਂ। ਆਹੋ, ਧਨੀਆ ਆਪਣੇ ਕੋਲ ਹੈਗਾ ਏ।
ਉਹ ਤਾਂ ਤਨ ਬਰੂ
ਆਹੋ, ਮੈਂ ਗੱਲ ਕਰਦੀ, ਪਾਉਣਾ
ਲੈ ਹਾਂ।
ਉਹ ਮੈਂ ਐ ਨਾ ਇਹ ਘੁਲਣੇ ਵਾਲੀਆਂ ਚੀਜ਼ਾਂ, ਕੱਦੂ ਵਗੈਰਾ ਇਹ ਘੁਲ ਜਾਂਦਾ।
ਨਹੀਂ ਪਾਉਣਾ ਵੱਖਰੀ ਗੱਲ ਆ। ਆਹ ਕੁਲਨੇ ਨਹੀਂ ਮੰਮੀ, ਇਹ ਖੜਮੇ ਖੜਮੇ ਜਿਹੇ ਰੱਖਣੇ ਆ ਜੀ ਆਪਾਂ ਨੇ।
ਖਾਣੀ ਹਾਂ। ਆਲੂ ਪਾ ਲਓ ਬਰੀਕ ਬਰੀਕ ਕਰਕੇ ਚਾਹੇ।
ਆਲੂ ਨਹੀਂ ਪੈਣੇ। ਕਾਹਤੇ ਆਲੂ ਨਹੀਂ ਪੈਣੇ?
ਆਲੂ ਵੀ ਨਹੀਂ, ਆਲੂ ਨਹੀਂ ਪੈ ਆਲੂ ਨਹੀਂ।
ਆਲੂ ਨੀ ਪੈਣੇ?
ਆਲੂ ਨਹੀਂ ਪੈਣੇ।
ਅੱਛਾ, ਮੈਂ ਕਿਹਾ ਪਾ ਸਕਦੇ ਬਰੀਕ ਬਰੀਕ ਜਿੱਕਣਾ ਇੰਨੇ ਇੰਨੇ ਕੁ
ਪਨੀਰ ਕੱਟ ਕੇ ਪੀਸ
ਹੂੰ।
ਪੀਸ।
ਹਾਂਜੀ, ਪਰ ਪੈਂਦੇ ਨਹੀਂ ਆਲੂ ਮੰਮੀ।
ਪੈਂਦੇ ਹੀ ਨਹੀਂ, ਬਸ ਕਦੇ ਖਾਦੇ ਹੀ ਨਹੀਂ ਆਲੂ ਵਾਲੇ। ਗੱਲ ਕਿਆ ਕਹੀਏ, ਬਸ ਇੱਕ ਟਰਾਈ ਕਰਕੇ ਦੇਖ ਸਕਦੇ ਹੋ ਆਪਾਂ, ਇਹੋ ਜਿਹੀ ਗੱਲ ਨਹੀਂ, ਕਿਸੇ ਟਾਈਮ ਟਰਾਈ ਕਰਕੇ ਦੇਖਾਂਗੇ।
ਹਾਂ, ਵੀ ਉਹ ਪਾ ਕੇ ਦੇਖ ਲੂਗੇ।
ਇਹਦੇ ਵਿੱਚ ਇਹਦੇ ਵਿੱਚ ਪਨੀਰ ਦੇ ਛੋਟੇ ਛੋਟੇ ਟੁਕੜੇ ਕੱਟ ਕੇ ਵੀ ਪਾ ਸਕਦੇ ਆ ਆਪਾਂ, ਹੋਰ ਕੀ।
ਜਿਹੜਾ ਪਨੀਰ ਦੇ ਟੁਕੜੇ ਪਾ ਸਕਦੇ ਆ ਤੇ ਆਲੂ ਕਦ ਨਹੀਂ ਪਾ ਸਕਦੇ?
ਓ ਮਾਤਾ
ਇਹ ਤਾਂ ਆਪਣੀ ਮਰਜ਼ੀ ਆ।
ਕੋਈ ਨਾ, ਹੁਣ ਅਗਲੀ ਵਾਰ ਤੁਹਾਨੂੰ ਅਗਲੀ ਵਾਰ
ਪਾ ਕੇ ਦੇਖਣਾ ਚਾਹੀਦਾ ਇੱਕ ਆਲੂ ਬਰੀਕ ਬਰੀਕ।
ਭਾਈ ਪਾ ਕੇ ਦੇਖਾਂਗੇ। ਚਲੋ ਆ ਆ ਵੀ ਪੱਕ ਗਏ, ਠੀਕ ਆ। ਤੇ ਹੁਣ ਬਾਰੀ ਹੈ ਜੀ ਆਪਣੀ ਬੰਦ ਗੋਭੀ ਦੀ, ਇਹ ਵੀ ਵਿੱਚ ਪਾਵਾਂਗੇ ਜੀ ਇਹਦੇ।
ਮੈਂ ਕਹਿੰਦੀ ਜ਼ਿਆਦਾ ਹੋ ਗਈ ਕਿ ਨਹੀਂ?
ਬਹੁਤ ਹੋ ਗਈ ਇਹ, ਘੱਟ ਹੋ ਜਾਣੀ, ਦੇਖ ਲਈ ਤੁਸੀਂ ਆਪ ਕਹੋਗੇ ਵੀ ਘੱਟ ਆ।
ਹੂੰ।
ਚੰਗੀ ਤਰ੍ਹਾਂ ਇਹਨੂੰ ਰਲਾ ਦਾਂ, ਇਹਨੂੰ ਵੀ ਥੋੜਾ ਜਿਹਾ ਸੇਕ ਲੱਗ ਜਾਵੇ।
ਕੁਛ ਹੋ ਨਿਕਲ ਕੇ ਦੇਖੀ ਤਾਂ
ਹੂੰ।
ਅੱਧਾ ਫੇਰ
ਹੁਣ ਇਹਦੇ ਵਿੱਚ ਉਹ ਪੈਣਾ ਲੂਣ ਮਿਰਚ ਜਿਹੜਾ ਪਾਉਣਾ।
ਹੂੰ। ਮੈਂ ਕਹਿੰਦੀ ਗੈਸ ਘੱਟ ਕਰ ਲਾ, ਜਿੱਦਾਂ ਉਹ ਨਾ ਹੇਠਾਂ ਨਾ ਲੱਗ ਜਾਵੇ। ਇੱਕ ਤਾਂ ਖੱਬੇ ਹੱਥ ਵਾਲੇ ਦਾ ਜ਼ਿਆਦਾ ਹੀ ਔਖਾ ਹੈ, ਸੱਜੇ ਦਾ ਮੈਨੂੰ ਠੀਕ ਲੱਗਦਾ। ਪਤਾ ਨਹੀਂ ਮੈਂ ਸੱਜਾ ਸੱਜੇ ਹੱਥ ਵਾਲੀ ਤੇ ਮੈਨੂੰ ਲੱਗਦਾ।
ਹਟ ਜਾ ਹਟ ਜਾ। ਹੁਣ ਪਾਵਾਂਗੇ ਇਹਦੇ ਵਿੱਚ ਨਮਕ। ਵੈਸੇ ਜੀਨੋ ਮੋਟੋ ਚੱਲਦਾ ਹੁੰਦਾ ਜੀ, ਜੀਨੋ ਮੋਟੋ ਆਪਣਾ ਹੱਡੀਆਂ ਨੂੰ ਫੋੜਦਾ, ਇਸ ਕਰਕੇ ਆਪਾਂ ਨਮਕ ਪਾ ਲੈਣਾ ਬਸ ਸਵਾਦ ਦੇ ਅਨੁਸਾਰ।
ਸਵਾਦ ਸਵਾਦ ਅਨੁਸਾਰ,
ਥੋੜਾ ਜਿਹਾ ਗਰਮ ਮਸਾਲਾ ਪਾ ਲਓ,
ਸਵਾਦ ਅਨੁਸਾਰ,
ਥੋੜੀ ਜਿਹੀ ਲਾਲ ਮਿਰਚ ਪਾ ਲਓ, ਚਲੋ ਬਸ, ਹੋਰ ਕੁਛ ਨਹੀਂ ਪਾਉਣਾ ਆਪਾਂ ਨੇ ਇਹਦੇ ਵਿੱਚ।
ਸਵਾਦ ਅਨੁਸਾਰ। ਮੰਮੀ, ਜੈਸਮੀਨ ਨੇ ਹਲਦੀ ਨਹੀਂ ਪਾਈ।
ਹਲਦੀ ਹੋਰ
ਆਵੇ ਨਹੀਂ ਪਾਈ।
ਹਾਂ।
ਕਿਆ, ਰਹਿਣ ਦੇ ਮੰਮੀ, ਹਲਦੀ ਖਰਾਬ ਕਰਦੀ ਆ।
ਠੀਕ ਹੈ।
ਕੋਈ ਚੱਕਰ ਨਹੀਂ।
ਸ਼ੁਕਰ ਆ ਮੰਨ ਗਏ, ਮੰਮੀ ਨੇ ਕਹਿਣਾ ਹਲਦੀ ਪਈ।
ਮੰਮੀ ਨੇ ਨਾ ਹੱਦ ਹੋ ਗਈ ਤੁਹਾਡੀ। ਚਲੋ ਹੁਣ ਇਹਨੂੰ ਵੀ ਥੋੜਾ ਜਿਹਾ ਸੇਕ ਲੱਗਣ ਦੋ। ਆ ਸਬਜ਼ੀਆਂ ਤਾਂ ਪੱਕ ਗਈਆਂ ਦੀਦੀ, ਹੁਣ ਆਪਾਂ ਨੇ ਇਹਨੂੰ ਕਿਆ ਕਹਿੰਦੇ ਸੀਗੇ, ਸੋਇਆ ਸੌਸ, ਸੋਇਆ ਸੌਸ ਪਾਉਣੀ ਹੈ।
ਇਹ ਸੋਇਆ ਸੌਸ ਖਾਸੇ ਦੇਰ ਦੀ।
ਹੈ ਇਹ ਨਹੀਂ ਕਾਹਤੇ ਨਹੀਂ ਰਹੀ ਹੈਗੀ, ਏਦਾਂ ਹੀ ਪਾ ਲੈਂਦੇ। ਚੱਲ ਇਹਦੇ ਪੈਣੇ ਆ ਜੀ ਦੋ ਚਮਚੇ, ਠੀਕ ਆ?
ਹਮ।
ਇਹ ਜ਼ਿਆਦਾ ਨਹੀਂ ਪੈਣੀ ਹੈਗੀ ਜੀ, ਕੜਤਣ ਪਰ ਆ ਜਾਣੀ ਤੁਹਾਡੀ ਉਹ ਸਾਰੀ। ਬਸ ਬਸ ਜ਼ਿਆਦਾ ਨਹੀਂ ਪਾਉਣੀ।
ਮੈਂ ਬਣਾਏ ਸੀਗੇ ਮਨਚੂਰੀਅਨ ਇੱਕ ਵਾਰ, ਮੈਂ ਹੀ ਲਿਆਂਦੀ ਵੀ ਆ ਇਹ।
ਇਹ ਹੋਰ ਹੈ। ਜਦ ਤੁਸੀਂ ਹਸਪੀਟਲ 'ਚ ਪਏ ਤੇ ਤੁਹਾਨੂੰ ਪੁੱਛਿਆ ਤਾਂ ਮੈਂ, ਤੁਸੀਂ ਕਹਿੰਦੇ ਉੱਥੇ ਪਈ ਆ ਫਲਾਣੀ ਜਗ੍ਹਾ, ਉਹ ਹੈ ਨਹੀਂ।
ਉਹੀ ਆ। ਫਿਰ ਹੇਠਾਂ ਹੀ ਪਈ ਹੋਣੀ ਆ ਹਜੇ ਵੀ, ਦੇਖੂਗੇ
ਪਤਾ ਨਹੀਂ ਦੀਦੀ, ਮੈंने ਲੱਭੀ ਨਹੀਂ, ਚੈੱਕ ਕਰ ਲਈ, ਫਿਰ ਉਹ ਯੂਜ਼ ਕਰ ਲੂੰਗੇ।
ਤਾਂ ਦੇਖ ਲਾ, ਉਹ ਬਣਾਏ ਪਰ ਸੋਇਆ ਸੌਸ ਜ਼ਿਆਦੀ ਪੈ ਗਈ, ਕਾਲੇ ਹੋ ਗਏ, ਫਿਰ ਦੋਰੇ ਬਣਾਏ ਨਹੀਂ।
ਕੜਤਣ ਪਰ ਆ ਜਾ। ਹੁਣ ਆਪਾਂ ਨੇ ਹੁਣ ਮਿਰਚਾਂ ਮੁਰਚਾਂ ਨਹੀਂ ਪਾਈਆਂ, ਇਸ ਕਰਕੇ ਗ੍ਰੀਨ ਸੌਸ ਪਾ ਲੈਣੀ।
ਹੂੰ
ਚਲ ਇਹ ਆਪਾਂ ਜਿਹਨੂੰ ਜਿਹਨੂੰ ਲੋੜ ਹੋਊਗੀ ਨਾ, ਉਸ ਅਕੋਰਡਿੰਗ ਆਪਣੀ ਆਪਣੀ ਪਰ ਪਾ ਲੂਗਾ, ਠੀਕ ਆ?
ਹੂੰ
ਲਾਸਟ ਥੋੜਾ ਜਿਹਾ ਇਹਨੂੰ ਨਾ ਖੱਟ ਮਿੱਠਾ ਜਿਹਾ ਦੇਣਾ, ਇਸ ਕਰਕੇ ਆਪਣੀ ਟਮਾਟੋ ਸੌਸ।
ਹਟ ਤਾਂ ਜਾ ਨਾ ਫੜੋ।
ਅੱਛਾ ਇਹ ਕੱਟੇ ਪਾਉਣੇ ਆ, ਜਿਹਨੂੰ ਜਿੱਦਾਂ ਦੀ ਲੋੜ ਹੋਊਗੀ ਆਪਣੇ ਪਾ ਕੇ ਖਾ ਸਕਦਾ ਭਾਈ। ਤੇ ਹੁਣ ਜੀ ਮੇਨ ਜਿਹੜੇ ਆਪਣੇ ਨਿਊਡਲ ਉਹ ਪਾਏ ਆ ਵਿੱਚ, ਹੁਣ ਇਹਨੂੰ ਚੱਜ ਹਾਲ ਦੇ ਨਾਲ ਆਪਾਂ ਦਵਾਂਗੇ ਜੀ ਮਿਕਸ ਕਰ।
ਟੱਕਣ ਲੱਗ। ਦੇਖਿਆ, ਖੱਬੇ ਜਿਹੜਾ ਹੱਥ ਨਾਲ ਕੰਮ ਕਰਦਾ ਉਹਦਾ ਔਖਾ ਹੀ ਆ ਖਪਚੂ ਬੰਦੇ ਦਾ। ਮੰਮੀ ਕਹਿੰਦੇ ਹੁੰਦੇ ਨੂਰ ਨੂੰ ਖੱਬੇ ਹੱਥ ਨਾਲ ਖਪਚੂ, ਹਨਾ ਮੰਮੀ?
ਕਰਮ ਵਾਲੇ ਪਤਾ ਕਿੰਨੇ ਹੁੰਦੇ ਆ ਖੱਬੇ ਹੱਥ ਵਾਲੇ?
ਅੱਛਾ,
ਐ ਤਾਂ ਸੱਜੇ ਹੱਥ ਵਾਲੇ ਵੀ ਬਥੇਰੇ ਕਰਮਾਂ ਵਾਲੇ ਹੁੰਦੇ।
ਹਾਂ,
ਕਰਮਾਂ ਦਾ ਜਿਹਦੇ ਸੱਜੇ ਹੋ ਚਾਹੇ ਖੱਬੇ ਹੋਣ, ਕਰਮਾਂ ਤਾਂ ਸਾਰੇ ਹੀ ਹੁੰਦੇ, ਜਿਹਦੀ ਕਿਸਮਤ ਹੈ ਜੀ।
ਇਹਨਾਂ ਦੇ ਜ਼ਿਆਦਾ ਹੀ। ਮੰਮੀ ਕੋਈ ਇੱਕ ਗੱਲ ਸੋਚੋ, ਇਹ ਦੁਨੀਆ ਨਾਲੋਂ ਅਲੱਗ ਆ, ਕੋਈ ਗੱਲ ਤਾਂ ਹੋਣੀ ਓ ਆ, ਇਹ ਸੋਚੋ ਤੁਸੀਂ।
ਲੈ, ਦੁਨੀਆ ਨਾਲ ਅਲੱਗ ਆ।
ਰਵਿੰਦਰ ਨੂੰ ਬੁਲਾ ਕੇ ਪੁੱਛਾਂ ਕਿਆ ਕਹਿੰਦਾ ਸੱਜੇ ਹੱਥ ਵਾਲਾ।
ਲਓ ਸੱਜੇ ਹੱਥ ਵਾਲੇ ਤੇ ਰਲਾ ਲਓ, ਬੁਲਾ ਲਓ,
ਹਾਂ, ਬੁਲਾਉਂਦੀ ਆ ਉਹਨੂੰ ਸੱਜੇ ਹੱਥ ਨਾਲ।
ਬੁਲਾਓ, ਸੱਚੀ ਕਹਿਣੀ ਆ ਮੈਂ, ਬੁਲਾਓ ਵੀ ਉਹ ਰਲਾ ਲੂਗਾ।
ਹਾਂ ਭਾਜੀ ਆਇਓ ਮਾੜਾ ਜਿਹਾ, ਕਿੱਥੇ ਆ ਤੁਸੀਂ?
ਸੱਜੇ ਹੱਥ ਵਾਲਾ ਆ ਗਏ ਭਾਈ।
ਹੂੰ
ਗੱਲ ਗੱਲ ਪਤਾ ਕਿਆ ਏ, ਜਿਹੜਾ ਜਦ ਤੱਕ ਹੱਥ ਮੇਰੇ ਨਹੀਂ ਲੱਗਦੇ ਜਦ ਤੱਕ ਕਿੱਥੇ ਨਿਊਡਲ ਬਣ
ਮੈਂ ਲਾਉਣੇ ਤੇ ਹਟ ਗਏ, ਹੇਠਾਂ ਨੂੰ ਲੱਗ ਜੂ।
ਵਾਹਿਗੁਰੂ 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 ਵਾਹਿਗੁਰੂ।
ਨਹੀਂ, ਗੱਲ ਇਹ ਨਹੀਂ ਆ, ਗੱਲ ਸੱਜੇ ਹੱਥ ਵਾਲੇ ਬੰਦੇ ਦੀ ਚੱਲਦੀ ਆ।
ਆਓ ਵੀ ਸੱਜੇ ਹੱਥ ਵਾਲੀ ਅਸੀਂ, ਸਾਡੇ ਦੋਹੇ ਚੱਲਦੇ, ਅਸੀਂ ਜਦ ਮੈਂ ਸੱਚ ਹੁੰਦੇ ਸਾਡੇ ਦੋਹੇ ਚੱਲਦੇ, ਸੱਜਾ
ਹੂੰ
ਹੁਣ ਦੱਸੋ,
ਵੀ ਖੱਬਾ ਵੀ। ਹੋਰ ਇਹ ਕਿਆ ਕਹਿੰਦੀ ਸੀ, ਜਿਹੜਾ ਅਲੱਗ ਹੁੰਦਾ ਬੰਦਾ ਫੇਰ ਅਸੀਂ।
ਮੈਂ ਇਹ ਗੱਲ ਕਰ ਦਿੱਤੀ, ਮੈਂ ਕਿਹਾ ਮੇਰਾ ਜੇ ਖੱਬਾ ਹੱਥ ਆ ਤਾਂ ਮਾਰ, ਜਿਵੇਂ ਹੁਣ ਦੁਨੀਆ 'ਚ ਸਭ ਨਾਲੋਂ ਜ਼ਿਆਦਾ ਸੱਜੇ ਹੱਥ ਵਾਲੇ, ਮੈਂ ਐਂ ਗੱਲ ਕਹਿਣਾ ਚਾਹੁੰਦੀ ਆ ਵੀ ਮਹਾਰਾਜ ਨੇ ਜੇ ਸਾਨੂੰ ਕਿਸੇ ਅਲੱਗ ਪੂਜਿਆ, ਮੈਨੂੰ ਤੇ ਨੂਰ ਨੂੰ, ਕੋਈ ਗੱਲੇ ਹੋਣੀ ਸਾਡੇ 'ਚ, ਕੋਈ ਅਲੱਗ ਚੀਜ਼ ਹੋਣੀ, ਮੈਂ ਐਂ ਗੱਲ ਕਹੀ।
ਹੂੰ ਫੇਰ ਹਿਸਾਬ ਨਾਲ ਤਾਂ ਸਾਡੇ 'ਚ ਵੀ ਅਲੱਗ ਗੱਲ ਆ, ਅਸੀਂ ਸਾਡੇ ਦੋਹੇ ਚੱਲਦੇ।
ਗੱਲੇ ਮੁੱਕ ਗਈ।
ਤੁਸੀਂ ਤਾਂ ਏਪੀਜੇ ਅਬਦੁਲ ਕਲਾਮ।
ਬਾਈ ਮੈਂ ਤਾਂ ਚੱਲਿਆ ਤਾਂ ਨਹਾਉਣ, ਆਪਾਂ ਡੰਗਰਾਂ ਵੱਲੋਂ ਆਏ ਆ, ਹੁਣ ਗਰਮੀ ਗਰਮੀ ਹੋਏ ਵੇ ਆ। ਤੇ ਇੱਧਰ ਭਾਈ ਮੈਡਮਾਂ ਕਹਿੰਦੀਆਂ ਪਹਿਲਾਂ ਹੱਥ ਹੁੱਥ ਧੋ ਕੇ ਸਾਡੇ ਕੋਲ ਨੂੰ ਆਓ।
ਮੈਂ ਕਿਹਾ ਮੇਰੇ ਤੇ ਰਲਦਾ ਨਹੀਂ, ਤੁਸੀਂ ਰਲਾ ਕੇ ਦੇਖ ਲਓ।
ਹੈਂ, ਉਹ ਤੇਰੀ ਆ ਬਲਦਾ ਹੀ ਛੱਡਿਆ ਵਾ, ਥੱਲੇ ਲੱਗਣ ਲੱਗ ਗਿਆ।
ਘਟਾਤਾ ਮੈਂ ਘਟਾਤਾ।
ਤੇ ਨਿਊਡਲ ਤਾਂ ਵੈਸੇ ਇਹਨਾਂ ਨੇ ਵਧੀਆ ਬਣਾ ਲਏ, ਪਰ ਇੱਕ ਚੀਜ਼ ਥੋੜੀ ਜਿਹੀ ਕਮੀ ਰਹਿ ਗਈ।
ਕਿਆ?
ਉਹ ਕਮੀ ਪਤਾ ਕਿਆ ਰਹਿ ਗਈ?
ਮੇਰੇ ਹੱਥ ਨਹੀਂ ਲੱਗਿਆ।
ਨਹੀਂ, ਮੇਰੇ ਹੱਥਾਂ ਦੀ ਗੱਲ ਨਹੀਂ, ਇਹ ਨਾ ਨਿਊਡਲ ਥੋੜੇ ਜਿਹੇ ਜਦ ਪੂਰੇ ਨਿਊਡਲ ਤੇ ਇਹ ਜਦ ਆਏ ਐ ਹਿਲਾ ਕੇ ਕੱਲਾ ਕੱਲਾ ਹੋਣਾ
ਹੂੰ
ਮੈਂ ਤਾਂ ਉਹ ਤੋੜ ਕੇ ਪਾਏ ਤੇ ਪੂਰੇ ਆਉਂਦੇ ਨਹੀਂ ਤੇ।
ਨਹੀਂ, ਉਹ ਗਲਤੀ ਆ।
ਹੁਣ ਤਾਂ ਅੱਗੇ ਤੇ ਧਿਆਨ ਰੱਖੂਗੇ।
ਉਹ ਉਹ ਗਲਤੀ ਹੋ ਗਈ, ਉਹ ਗਲਤੀ ਵੀ ਚੱਲ ਐਡੀ ਬੜੀ ਨਹੀਂ ਆ ਪਰ ਹੋ ਗਈ, ਉਹ ਤਾਂ ਹੋ ਗਈ। ਹੁਣ ਜਿੱਦਾਂ ਇਹ ਛੋਟੇ ਹੋ ਗਏ ਨਾ ਪੀਸ, ਕੋਈ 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 ਪੀਸ ਦਾ ਇਦਾਂ ਛੋਟਾ ਛੋਟਾ ਗੁੱਛਾ ਬਣਿਆ ਵਾ ਰਹਿ ਗਿਆ, ਕੱਲੇ ਕੱਲੇ ਨਹੀਂ ਹੋਏ।
ਇਹ ਗੁੱਛਾ ਬਣ ਗਿਆ ਤਾਂ ਹੀ।
ਹੂੰ
ਉਹ ਤਾਂ ਹੋਣੇ ਤੇ ਜ਼ਿਆਦਾ ਜਦ ਉਹ ਪੂਰੇ ਹੀ ਤੇ ਉਹਨਾਂ ਨੂੰ ਜਦੇ ਹੱਥ ਗਲੇ ਕੱਲਾ ਕੱਲਾ ਹੋ ਜਾਣ ਹੋ ਜਾਂਦਾ ਉਹ। ਉਦੋਂ
ਹੁਣ ਅਗਲੀ ਵਾਰ ਨੂੰ ਕਿਸੇ ਬੜੇ ਭਾਂਡੇ 'ਚ ਉਹ ਕਰੂੰਗੀ ਫਿਰ।
ਕੜਾਹੀ ਚਾਹੀਦੀ ਨਾਲੇ ਇਹਨਾਂ ਨੂੰ, ਇਹਦੇ
ਹਾਂ
ਨਾਲੇ ਆਪਾਂ ਭਾਜੀ ਨੂੰ ਕੋਲ ਬਿਠਾਉਂਗੇ।
ਵਾਂਗ ਇਹਦੇ ਗੱਲ ਨਹੀਂ ਗੱਲ ਬਣਦੀ ਆ।
ਇਹ ਹਾਂ,
ਬੰਦੇ ਕਰਦੇ ਗੈਸ ਤਾਂ ਹੁਣ ਵੈਸੇ ਤਾਂ ਬਣ ਗਏ ਇਹ, ਕੜਾਹੀ ਗੱਲ ਬਣਦੇ ਵਧੀਆ।
ਹੂੰ ਭਾ ਭਾਜੀ ਨੂੰ ਕੋਲ ਬਿਠਾ।
ਖੁਸ਼ਬੂ ਆਂਦੀ ਸਾਣੀ ਆ।
ਖੁਸ਼ਬੂ ਵੈਸੇ ਵਧੀਆ ਭਾਈ ਹੈ। ਬੰਦ ਗੋਭੀ ਵਿੱਚ ਕਿਆ ਕਿਆ ਪਾਇਆ ਵਾ, ਗਾਜਰ, ਪਿਆਜ਼, ਸ਼ਿਮਲਾ ਮਿਰਚ ਹੈ। ਊਂ ਤਾਂ ਭਾਈ ਖੁਸ਼ਬੂ ਤਾਂ ਵੈਸੇ ਬਹੁਤ ਆ ਰਹੀ ਹੈ, ਬਹਿ ਜਾ ਬਹਿ ਜਾ ਹੋਈ ਪਈ ਆ।
ਇਹ
ਹੂੰ
ਬਾਕੀ ਹੁਣ ਜਦ ਛਕਾਂਗੇ ਭਾਈ ਜਦ ਪਤਾ ਲੱਗੂ ਹਨਾ ਵੀ ਕਿਆ ਚੀਜ਼ ਆ, ਕਿਵੇਂ ਦੇ ਬਣੇ ਆ ਹਨਾ।
ਹੂੰ
ਚਲੋ ਦੇਖਦੇ ਆ ਬਾਕੀ ਹੁਣ ਛਕ ਕੇ ਫਿਰ ਕਿਆ ਬਣਦਾ, ਕਿਵੇਂ ਦੇ ਬਣੇ ਹਨਾ।
ਓਕੇ ਜੀ, ਫਿਰ ਮਿਲਦੇ ਆ ਥੋੜੇ ਟਾਈਮ ਤੱਕ।
ਲੈ ਮਾਤਾ ਦੱਸ ਫਿਰ ਹੁਣ ਸੌਸ ਕਿਹੜੀ ਪਾਉਣੀ ਆ, ਮਿਰਚਾਂ ਘੱਟ ਲੱਗਦੀਆਂ ਕਿ ਜ਼ਿਆਦਾ ਲੱਗਦੀਆਂ?
ਮੈਂ ਤਾਂ ਮਿਰਚਾਂ ਦਾ ਠੀਕ ਹੈ, ਠੀਕ ਹੈ।
ਹੂੰ
ਉਹ ਸੌਸ ਪਾ ਦੇ,
ਇਹ ਮਤਲਬ ਮਿਰਚਾਂ ਠੀਕ ਆ ਵੀ ਮਿੱਠੀ ਸੌਸ ਪਾਉਣੀ ਆ।
ਮਿੱਠੀ ਸੌਸ ਪਾ ਦੇ।
ਆ ਇੱਧਰ ਆ ਬੈਠੀ ਹੈ ਨਾ।
ਜੇ ਜਿਹੜੇ ਹਿਸਾਬ ਨਾਲ ਜੇ ਨੂਰੂ ਬੋਲਦੀ ਹੁੰਦੀ ਨਾ, ਨੂਰੂ ਨੂੰ ਪੁੱਛਦੇ ਵੀ ਨੂਰੂ ਕਿਆ ਮਿਰਚਾਂ ਪਾਉਣੀਆਂ ਕਿ ਮਿੱਠੀ ਸੌਸ, ਇਹ ਕਹਿੰਦਾ ਮਿਰਚਾਂ।
ਹੋਰ
ਆ ਫੇਰ ਮੇਰੇ ਪਰ ਗਈ ਗੱਲ ਆ, ਇਹ ਸੰਗਤ ਸੰਗਤ ਦਾ ਅਸਰ।
ਇਹ ਨਾ ਕਰਦੇ ਮਿਰਚਾਂ
ਹਾਂ
ਨੂਰ ਚਾਚੀ ਗੱਲ ਤਾਂ ਬੁਲਾ ਲੈ।
ਲੈ ਪੁੱਤ,
ਚਾਚੀ ਉਹ ਛੱਤ ਨਾ ਵਾਹਿਗੁਰੂ ਕਰੋ ਪੁੱਤ, ਕਰੀ ਇੱਕ ਵਾਰ
ਹੂੰ ਹੂੰ
ਕਰ ਦੇ ਸਤਨਾਮ ਭਾਈ।
ਕਰ ਦੇ, ਹੱਥ ਜੋੜ ਕੇ ਅੱਖਾਂ ਮੀਚ ਕੇ ਕੈਮਰੇ
ਹੱਥ ਜੋੜ, ਹੱਥ ਜੋੜ ਕੇ ਪੁੱਤ, ਅੱਖਾਂ ਮੀਚ ਕੇ। ਨਹੀਂ
ਕੈਮਰੇ ਮੂਹਰੇ ਥੋੜਾ ਜਿਹਾ ਇਹ ਚਾਵਲ ਜਾਂਦੀ ਆ ਜੀ। ਹਜੇ ਹਜੇ ਹੁਣ ਦੋ ਮਿੰਟ ਪਹਿਲਾਂ ਉਹਰੇ ਨੱਚਦੀ ਫਿਰਦੀ ਸੀ, ਮੈਂ ਨੱਚਦੀ ਮੈਂ ਨੱਚਦੀ।
ਮੈਂ ਜੱਚਦੀ, ਮੈਂ ਨੱਚਦੀ।
ਨੂਰੂ ਨੱਚ ਕੇ ਤਾਂ ਦਿਖਾ ਦੇ ਪੁੱਤ।
ਇੱਕ ਗੱਲ ਆ, ਤੁਹਾਨੂੰ ਕਿਸੇ ਨੂੰ ਪਸੰਦ ਆਵੇ ਨਾ ਆਵੇ, ਮੇਰੀ ਕੁੜੀ ਖਾਣ ਲੱਗ ਗਈ ਬਸ।
ਅੱਛਾ ਪੁੱਤ, ਤੂੰ ਨੱਚ ਕੇ ਦਿਖਾ ਇੱਕ ਵਾਰ,
ਲੈ ਨੱਚ ਕੇ ਤਾਂ ਦਿਖਾ।
ਠੀਕ ਨੀ ਪਾਪਾ ਜੀ?
ਦਿਖਾ ਦੇ ਨੱਚ ਛੁਆਰ ਕੇ, ਛੁਆਰ ਕੇ, ਖੜਾ ਹੋ ਕੇ, ਖੜਾ ਖੜਾ ਹੋ ਕੇ, ਛੁਆਰ ਕੇ।
ਨੱਚੀ ਨੱਚੀ ਪੁੱਤ। ਕਿ ਇਹਨੂੰ ਹੁਣ ਉਧਰ ਪਤਾ ਨਾ ਵੀ ਕੈਮਰਾ ਚੱਲਦਾ ਤਾਂ।
ਪਰਸੋਂ
ਦੀਦੀ, ਮੜੀ ਲਾਈਟ ਇੱਧਰ ਨੂੰ ਕਰ ਲਓ, ਲਾਈਟ ਦੇ ਕਰਕੇ ਨਾ ਹਨੇਰਾ ਜਿਹਾ ਹੋਇਆ ਵਾ। ਹਾਂ,
ਇਹ ਹੁਣ ਕੈਮਰੇ ਕਰਕੇ ਥੋੜਾ ਜਿਹਾ ਕਰਦੀ ਆ ਜੀ ਉਹ, ਮਤਲਬ ਕੈਮਰੇ ਮੂਹਰੇ ਚੌੜ ਕਰਦੀ ਹੈ ਥੋੜੀ ਜਿਹੀ ਇਹ।
ਨਹੀਂ, ਇਹ ਤਾਂ ਬਹੁਤ ਨੱਚਦੀ ਆ।
ਇਹ ਤਾਂ ਲੁਕ ਛਿਪ ਕੇ।
ਉਹਦੀ ਐਕਟਿੰਗ ਕਰ ਲਵਾਂਦੀ ਕੈਮਰੇ ਮੂਹਰੇ ਤੇ।
ਬਸ ਬਸ
ਬਸ
ਬਸ ਬਸ ਬਸ
ਬਸ।
ਪਾਪਾ ਜੀ ਤੁਹਾਨੂੰ ਪਾਣੀ ਮਿੱਠੀ ਸੌਸ ਦੇਖ ਲਓ।
ਬਸ ਮੈਂ ਤਾਂ ਨਹੀਂ। ਨਾ ਬਸ।
ਡੈਡੀ ਜੀ ਨੂੰ ਪਾਤੀ।
ਨਾ ਕਰਾਂ ਸ਼ੁਰੂ।
ਹਾਂ ਹਾਂ, ਕਰੋ ਸ਼ੁਰੂ।
ਕਰੋ, ਤੁਸੀਂ ਸ਼ੁਰੂ ਕਰੋ।
ਆਜਾ ਤੁਸੀਂ ਸ਼ੁਰੂ ਕਰੀਏ ਕਿ ਮੈਂ
ਹਜੇ ਨਹੀਂ ਕਰਿਆ ਸ਼ੁਰੂ।
ਵਾਹ ਵੀ ਵਾਹ।
ਨਿਊਡਲ ਕਿਹਦੇ ਫੇਵਰਟ ਹੈ? ਪਾਪਾ ਜੀ ਦੇ ਨਾ
ਮੰਮੀ ਦੇ।
ਮੰਮੀ ਦੇ।
ਮੰਮੀ ਦੇ? ਅੱਛਾ, ਪਾਪਾ ਜੀ ਨੂੰ ਹੁਣ ਮਨਚੂਰੀਅਨ ਬਣਾ ਕੇ ਖਿਲਾਉਣਾ ਮੈਂ।
ਡੈਡੀ ਜੀ ਨੂੰ ਮਨਚੂਰੀਅਨ ਪਸੰਦ ਆ।
ਪਾਪਾ ਜੀ ਦੇ ਭਾਈ
ਹੂੰ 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 ਉਹ ਵਧੀਆ,
ਸਵਾਦ ਬਣੇ। ਹੂੰ।
ਪਾਪਾ ਹਾਂ ਪਾਪਾ ਜੀ ਦੇ ਫੇਵਰਟ ਹੈਗੇ ਮਨਚੂਰੀਅਨ।
ਮੇਰੀ ਪਸੰਦ ਆ ਗਈ।
ਜਦ ਕਹੋ ਨਾ ਵੀ ਕੁਛ ਮੰਗਾਉਣਾ ਵੀ ਨਾ, ਫੋਨ ਕਰਿਆ ਕਿਆ ਲਿਆਈਏ, ਮੰਮੀ ਕਹੂੰਗੇ ਨਿਊਡਲ ਲਿਆਓ, ਡੈਡੀ ਜੀ ਕਹੂੰਗੇ ਮਨਚੂਰੀਅਨ ਲਿਆਓ।
ਭਾਈ ਇਹ ਨਾ ਕਹੋ।
ਮਨਚੂਰੀਅਨ ਨਹੀਂ, ਮਨਚੂਰੀਅਨ ਥੋੜੀ ਕਹਿੰਦੇ ਉਹ ਲੈ ਯਾਰ ਮਨਚੂਰੀ।
ਹਾਂ
ਚੱਲ ਕੋਈ
ਡੈਡੀ ਜੀ ਨੂੰ ਚੇਤਾ ਭੁੱਲ ਜਾਂਦਾ ਨਾ।
ਭਾਈ, ਮੈਨੂੰ ਆ ਨੂਰ ਨੂੰ ਤਾਂ ਇਹੀ ਪਸੰਦ ਆ।
ਹੂੰ।
ਆ ਮੇਰਾ ਨੂਰੂ ਫਿਰ ਇਹ ਖਾਂਦਾ ਹੈ।
ਹਮ, ਨੂਰ
ਲੈ।
ਆ ਦੇ
ਨੂਰ ਤੇ ਪੀਜ਼ਾ ਵੀ ਖਾਂਦੀ ਆ।
ਹੈਂ। ਹੂੰ ਕੋਈ ਤਾਂ ਦਾਦੀ ਵੀ ਖਾਂਦੀ ਹੈ।
ਪੀਜ਼ਾ ਵੀ ਖਾਂਦੀ ਆ।
ਨਹੀਂ ਭਾਈ, ਨਿਊਡਲ ਵਧੀਆ ਬਣੇ ਸੱਚੀਓ।
ਹੂੰ
ਤੇ ਜਿਹੜੀ ਵਿੱਚ ਬੰਦ ਗੋਭੀ ਪਈ ਵੀ ਨਾ, ਸ਼ਿਮਲਾ ਮਿਰਚ, ਉਹਨੇ ਜਮਾਂ ਹੀ ਗੱਲ ਬਣਾਤੀ।
ਨਹੀਂ, ਚੰਗੇ ਆ।
ਹੂੰ।
ਜੀ ਮੰਮੀ ਕਹਿੰਦੇ ਆਲੂ ਪਾਓ ਇਹਦੇ ਚ। ਹੁਣ ਇੱਕ
ਆਲੂ।
ਆਲੂ
ਦਿਨ ਆਲੂ ਪਾਉਣੇ ਆ, ਹੁਣ ਇੱਕ ਦਿਨ ਆਲੂ ਪਾ ਕੇ ਦਿਖਾਉਣਾ ਮੰਮੀ।
ਪਹਿਲਾਂ ਪਹਿਲਾਂ
ਕਹਿੰਦੇ ਨਹੀਂ, ਕਹਿੰਦੇ ਪਨੀਰ ਪਾਈ ਜਾਈ ਚ।
ਹੂੰ ਹੂੰ
ਮੈਂ ਕਿਹਾ ਆਲੂ ਤਾਂ ਪੈ ਸਕਦੇ ਆ, ਬਰੀਕ ਬਰੀਕ ਕਰਕੇ ਆਲੂ ਪਾ ਲਓ,
ਨਹੀਂ, ਆਲੂ ਮੰਮੀ
ਉਹ ਸਵਾਦ ਦੇ ਲਾਉਣਾ।
ਦੇਖਿਆ,
ਆਲੂ
ਇਹ ਨਹੀਂ ਨਹੀਂ।
ਪਤਾ ਕਿਆ, ਸਾਡੀ ਜੀਭ 'ਚ ਸਾਡਾ ਦਿਮਾਗ ਐਕਸੈਪਟ ਜਿਹਾ ਹੀ ਨਹੀਂ ਕਰ ਰਿਹਾ ਵੀ ਆਲੂ ਪੈਣਗੇ ਵਿੱਚ। ਗੱਲ ਤਾਂ ਉਹ ਆ,
ਨਹੀਂ, ਮੇਰੇ ਕਹਿਣ ਦਾ ਮਤਲਬ ਆ ਵੀ ਠੀਕ ਲੱਗੂਗੇ।
ਹਮ।
ਨਹੀਂ, ਆਲੂ ਕਿੱਥੇ ਮੰਮੀ ਜਾਂ ਇਹਦੇ ਵਿੱਚ ਉਹ ਨੇ ਆਲੂ ਨਹੀਂ ਚੰਗੇ ਲੱਗਣੇ।
ਇਹ ਦੇ ਦੋ, ਇਹ ਦੇ ਦੋ,
ਦੇ ਦੋ।
ਵੈਸੇ ਮੰਮੀ ਵਾਸਤੇ ਟਰਾਈ ਕਰਕੇ ਦੇਖਾਂ।
ਟਰਾਈ ਮਾਰ ਕੇ ਦੇਖ ਤਾਂ ਲਓ ਇੱਕ ਵਾਰੀ।
ਹਮ।
ਆਏ ਕਰੂੰਗੇ ਜਿੱਦਣ ਬਣਾਉਂਗੇ, ਥੋੜੇ ਜਿਹੇ ਲੈ ਦੇ ਨਾ
ਨਾ ਪਾਇਓ, ਅੱਧਾ ਆਲੂ ਪਾ
ਹੂੰ
ਆਲੂ ਰਾੜ ਕੇ, ਆਲੂ ਰਾੜ ਕੇ ਵਿੱਚ ਪਾ ਦੇਣੇ ਆਪਾਂ ਨੇ ਥੋੜੇ ਜਿਹੇ
ਕੇ ਦੇਖ ਲਓ।
ਉਹ ਬਰੀਕ ਬਰੀਕ।
ਸਾਈਡ ਪਰ।
ਜਾਂ ਤਾਂ ਆਲੂ ਉਬਾਲ ਕੇ ਪੈਣੇ ਆ, ਕਿਉਂਕਿ ਇਹਨਾਂ ਨੂੰ ਇੰਨਾ ਸੇਕ ਥੋੜੀ ਲੱਗਦਾ ਵੀ ਆਲੂ ਵਿੱਚ ਪੱਕ ਜਾਊਗਾ।
ਹੂੰ, ਇਹ ਬਰੀਕ ਨੇ।
ਇਹਨਾਂ ਨੂੰ ਤਾਂ ਪਹਿਲਾਂ ਹੀ ਉਬਾਲੀ ਦਵਾ ਦਾਂਗੇ ਨਾ ਆਪਾਂ ਨੇ।
ਇਹਨਾਂ ਪਹਿਲੇ ਹੀ ਪਾਣੀ 'ਚ ਉਬਲਦੇ ਇਹ।
ਨਾ ਤਾਂ ਬਰੀਕ ਬਰੀਕ ਤਾਂ ਜਿੱਕਣਾ ਸਹੀ ਲੱਗਦਾ ਉਹ ਚਣੇ ਹੋ ਜਾਣੀ ਉਹ ਚਣੇ।
ਅਸੀਂ ਆਪਣੇ ਜੋਗੀ ਇੱਕ ਪਲੇਟ ਬਣਾ ਕੇ ਦੇਖ ਲਈ।
ਨਹੀਂ,
ਮੈਂ ਉਹੀ ਕਿਹਾ ਮੰਮੀ ਨੇ ਕਾਲਿੰਗ ਕਰਕੇ ਦੇਖੂਗੇ, ਐਕਸਪੈਰੀਮੈਂਟ
ਹਾਂ
ਆਲੂ ਦੂਈ ਤਰ੍ਹਾਂ ਜਿੱਦਾਂ ਆਪਾਂ ਰਗੜਦੇ ਆ, ਜਿੱਦਾਂ
ਹੋਊਗਾ।
ਹਾਂ
ਘੀਆ ਕੱਦੂਕਸ਼ ਕਰਦੇ, ਏਦਾਂ ਕਰ ਲਵੇ ਆਲੂ।
ਹੂੰ
ਫਿਰ ਟਰਾਈ ਕਰ ਲਵਾਂ।
ਤਾਂ ਵੀ ਕੱਚੇ ਰਹਿ ਜਾਣੇ ਇਹਦੇ ਵਿੱਚ। ਉਹਦੇ ਵਿੱਚ ਪਹਿਲਾਂ ਤੇਲ ਦੇ ਵਿੱਚ ਰਾੜ ਹੋਣੇ ਆ ਉਹ
ਹੂੰ
ਚੱਲ ਦੇਖਦੇ ਆ ਕਿਆ ਬਣਦਾ।
ਹੂੰ।
ਚਲੋ ਫੇਰ ਹੁਣ ਛਕ ਲਈਏ ਜੀ, ਹਨਾ?
ਨਾ
ਫੇਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ ਜੀ। ਜਦ ਤੱਕ ਵਾਸਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਜਦ ਤੱਕ ਇਹ ਆ ਬਸ।
ਜਦ ਜਦ ਤੱਕ ਨਹੀਂ, ਜਦ ਤੱਕ ਉਦਾਂ ਕਹਿ ਹੋ ਗਿਆ ਵੀ ਪਰਮਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਭਾਈ ਤੰਦਰੁਸਤੀ ਬਖਸ਼ੇ।
ਸਭ ਦੀ ਉਮਰ ਤੱਕ,
ਬਸ।
ਹਾਂ, ਸਾਰੀ ਉਮਰ ਤੱਕ ਭਾਈ, ਜਿੰਨਾ ਚਿਰ ਜ਼ਿੰਦਗੀ ਆ।
ਤੇ ਬਿਲਕੁਲ ਹੁਣ ਛਕ ਲਈਏ।